ਹੈ ਜੀ।
ਬਾਪੂ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਹਰਚੰਦਪੁਰ।
ਤੁਹਾਡੇ ਆਪਣੇ ਅੱਗ ਲੱਗੀ ਆ, ਕਿਵੇਂ ਲੱਗੀ, ਕੁਝ ਪਤਾ ਲੱਗਿਆ ਜੀ ਇਹਦਾ?
ਇਹ ਸ਼ਾਰਟ ਸਰਕਟ ਨਾਲ ਲ- ਅੱਗ ਲੱਗੀ ਲੱਗਦੀ ਹੈ ਇਹ।
ਤੇ ਕਿੱਥੋਂ ਸ਼ੁਰੂ ਹੋਈ ਹੈ, ਕੁਝ ਆਈਡੀਆ ਲੱਗਿਆ ਹੋਵੇ ਤੁਹਾਨੂੰ?
ਇਹ ਸਾਡੇ ਉਹ ਬਰੜਵਾਲ ਦੇ ਸਾਈਡ ਇੱਕ ਕੋਠੀ ਹੈ, ਉਹਦੀ ਉਹਦੀ ਬੈਕ ਸਾਈਡ ਤੋਂ ਅੱਗ ਲੱਗ ਕੇ ਆਈ ਹੈ।
ਤੇ ਕਿ- ਕਿੰਨਾ ਕੁ ਨੁਕਸਾਨ ਆ, ਕਿੰਨੇ ਕੁ ਖੱਤੇ ਚੱਲੇ ਆ, ਮਤਲਬ ਕਿ ਅੱਗ ਲੱਗ ਕੇ?
ਇਹ ਘੱਟੋ ਘੱਟ ਪੰਜਾਹ ਕਿੱਲੇ ਮੱਚ ਗਏ, ਵਿੱਚੇ ਲਾਂਗੇ ਦੇ, ਵਿੱਚੇ ਕਣਕ ਖੜੀ ਦੇ।
ਕਣਕ ਕਿੰਨੀ ਕੁ ਹੋਊਗੀ?
ਘੱਟੋ ਘੱਟ ਦਸ ਦਸ ਕਿੱਲੇ ਦਾ ਕਣਕ ਖੜੀ ਹੋਊਗੀ ਮੈਨੂੰ ਲੱਗਦਾ ਜਿਹੜੀ ਮੱਚ ਗਈ।
ਅੱਛਾ ਜੀ। ਉਹ ਵੀ ਦੱਸ ਦਿਓ।
ਇੱਕ ਆ ਮੇਰੇ ਮੇਰੇ ਖੇਤ ਨੂੰ ਇਹ ਪਹੀ ਕ੍ਰਾਸ ਕਰਕੇ ਵੀ ਕਿੱਲਾ ਕਣਕ ਦਾ ਮੱਚ ਗਿਆ। ਆ ਤੁਸੀਂ ਮੰਜ਼ਰ ਦੇ ਚਾਰ ਪੰਜ ਹੋਏ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਉਹਦੇ ਨਾਲ ਬਚਾਇਆ ਹੋ ਗਿਆ।
ਕੀ ਮ- ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਰੇੜੀ ਤੋਂ ਆ ਕੇ ਲਿਆਇਆ ਜੀ ਹਾਲ ਤਾਂ।
ਬਾਪੂ ਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਹਰਚੰਦਪੁਰ ਤੋਂ ਹੀ ਹੈ।
ਅਹ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਬਹੁਤ ਨੁਕਸਾਨ ਵੱਡਾ ਹੋਇਆ ਜੀ। ਪੰਜਾਹ ਕਿੱਲੇ ਕਣਕ ਦੇ ਮੱਚ ਗਏ, ਵਿੱਚ ਗਾਹੜ ਤੀਗਾ ਤੂੜੀ ਕਰਨ ਵਾਲਾ, ਵਿੱਚ ਹੀ ਪੰਦਰਾਂ ਕਿੱਲੇ ਹੋਣਗੇ ਕਣਕ ਦੇ, ਖੜੀ ਕਣਕ ਵੀ ਮੱਚੀ ਆ। ਇਧਰ ਪਹਾ ਲੰਘ ਕੇ ਵੀ ਕਿੱਲਾ ਮੱਚ ਗਿਆ। ਇੰਨੀ ਭਿਆਨਕ ਅੱਗ ਆ ਰਹੀ ਸੀ, ਬਹੁਤ ਜ਼ਿਆਦਾ ਅੱਗ ਲੱਗੀ ਆ। ਇਹਦਾ ਪੰਜ ਪੰਜ ਪਿੰਡ ਇਕੱਠੇ ਹੋ ਕੇ ਤਾਂ ਜੀ ਇਹ ਸੰਭਲ ਪਾਇਆ। ਪਿੰਡ ਚੋਂ ਟੈਂਕੀਆਂ ਲਿਆਂਦੀਆਂ, ਬਹੁਤ ਹੀ ਸਮਾਨ ਲਿਆਂਦਾ, ਤਾਂ ਕਿਤੇ ਰੋਕਥਾਮ ਕਰੀ।
ਕੁਝ ਸਮੇਂ ਦਾ ਪਤਾ ਲੱਗਿਆ, ਕਿੰਨੇ ਕੁ ਵਜੇ ਇਹ ਅੱਗ ਲੱਗੀ ਹੈ, ਕੋਈ ਸਮੇਂ ਦਾ ਪਤਾ ਲੱਗਿਆ ਹੋਵੇ?
ਇਹ ਗਿਆਰਾਂ ਕੁ ਵਜੇ ਦਾ ਟਾਈਮ ਹੋਊ ਜੀ ਅੰਦਾਜ਼ਾ, ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਸੀ ਇਹ।
ਅੰਦਾਜ਼ਾ।
ਤਿੰਨ ਘੰਟੇ ਪੂਰੇ ਅੱਗ 'ਚ ਹੀ ਰਹੇ। ਬਹੁਤ ਪਾਣੀ ਦੀ ਲਾਈਟ ਕਰਕੇ ਵੀ ਦਿੱਕਤ ਆਈ ਜੀ। ਬਾਕੀ ਜਿਹੜੀ ਆਪਣੀ ਫਾਇਬਰ ਗੇਟ ਆ, ਇਹ ਧੂਰੀ ਨੂੰ ਘੱਟ ਤੋਂ ਘੱਟ ਤਿੰਨ ਚਾਰ ਚਾਹੀਦੀਆਂ ਨੇ ਜੀ ਫਾਇਬਰ ਗੇਟਾਂ, ਇਹ ਇੱਕੋ ਹੀ ਆ। ਹੁਣ ਸਾਡੇ ਕੋਲੇ ਬਹੁਤ ਲੇਟ ਪਹੁੰਚੀ ਆ ਇਹ, ਤਾਂ ਅਸੀਂ ਪਿੰਡੋਂ ਜਾ ਕੇ ਟੈਂਕੀਆਂ ਲਿਆਂਦੀਆਂ, ਫੇਰ ਕਿਤੇ ਥੰਮ ਪਾਇਆ ਆ। ਹਲੇ ਵੀ ਤੁਸੀਂ ਦੇਖ ਸਕਦੇ ਹੋ ਟੈਂਕੀ ਉਰੀ ਖੜੀ ਆ ਇੱਧਰ, ਹਲੇ ਵੀ ਤਵਾਰ ਨਹੀਂ ਸਾਨੂੰ, ਹਲੇ ਵੀ ਧੂੰਆਂ ਨਿਕਲ ਰਿਹਾ ਬਹੁਤ ਜ਼ਿਆਦਾ। ਠੀਕ ਹੈ ਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਆ ਜੀ, ਸਾਰੇ ਬੰਦਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ ਇਹਦਾ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਹਰਚੰਦਪੁਰ ਹੈ।
ਬਾਈ ਜੀ, ਆਪਣੇ ਪਿੰਡ ਅੱਗ ਲੱਗੀ ਹੈ, ਕਿਵੇਂ ਲੱਗੀ, ਕੁਝ ਪਤਾ ਲੱਗਿਆ ਜੀ?
ਆਪਣਾ ਬਹੁਤ ਨੁਕਸਾਨ ਹੋ ਗਿਆ ਜੀ। ਆਪਣਾ ਵੀ ਪੰਜਾਹ ਵਿੱਘੇ ਥਾਂ ਲਾਂਗਾ ਤੀ, ਉਹ ਮੱਚ ਗਿਆ ਅਤੇ ਲਗਭਗ ਚਾਰ ਪੰਜ ਸੌ ਵਿੱਘੇ ਮੱਚ ਗਈ ਜੀ। ਕਣਕ ਵੀ ਮੱਚ ਗਈ ਅਤੇ ਜਿਹੜਾ ਕਣਕ ਦਾ ਫੂਸ ਤੀ ਉਹ ਵੀ ਮੱਚ ਗਿਆ। ਹੁਣ ਤੂੜੀ ਵੀ ਦਾ ਵੀ ਬਹੁਤ ਔਖਾ ਹੋ ਗਿਆ। ਆਪਣੇ ਲਈ ਪੰਜਾਹ ਕੁ ਵਿੱਘੇ ਥਾਂ ਤੀ, ਪੰਜਾਹ ਹੀ ਮੱਚ ਗਿਆ। ਅਤੇ ਸਰਕਾਰ ਨੂੰ ਕਰਦੇ ਹਾਂ ਵੀ ਕੁਛ ਮਦਦ ਕਰੇ ਜੀ ਗਰੀਬ ਬੰਦਿਆਂ ਦੀ, ਜਿਹਨਾਂ ਦੀ ਕਣਕ ਮੱਚ ਗਈ।
ਕੀ ਨਾਮ ਹੈ?
ਜਗਤਾਰ ਸਿੰਘ।
ਬਾਪੂ ਜੀ, ਕਿਹੜੇ ਪਿੰਡੋਂ ਜੀ?
ਮਾਨਾ ਤੋਂ ਜੀ, ਠੇਕੇ ਤੇ ਲਿਆ ਹੋਇਆ ਬਾਣ ਹੈ ਜੀ।
ਕਿੰਨੀ ਜਗ੍ਹਾ ਸੀਗੀ ਜੀ?
ਇਹ ਪੰਜਾਹ ਵਿੱਘੇ ਲਿਆ ਹੋਇਆ ਜੀ ਆਪਣਾ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ?
ਨੁਕਸਾਨ ਤਾਂ ਬਹੁਤ ਹੋ ਗਿਆ ਜੀ, ਹੂੰ, ਪੰਜ ਪੰਜ ਲੱਖ ਦਾ ਹੋ ਗਿਆ ਮੰਨ।
ਕਣਕ ਮਤ- ਕਣਕ ਸੀਗੀ ਕਿ ਨਾੜ ਸੀਗਾ ਜੀ ਕਣਕ ਦਾ?
ਕਣਕ ਹੈ ਜੀ।
ਕਣਕ ਹੀ ਸੀਗੀ।
ਹੂੰ।